ਰਾਗ ਗਉੜੀ ਛੰਤ ਮਹਲਾ ਪੰਜਵਾਂ। ਰਾਗ ਗਉੜੀ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਛੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੇਰੇ ਮਨ ਬੈਰਾਗ ਭਇਆ ਜੀਉ, ਕਿਉ ਦੇਖਾਂ ਪ੍ਰਭ ਦਾਤੇ। ਤੇਰੇ ਦਰਸ਼ਨ ਤੋਂ ਬਿਨਾਂ ਮੇਰੇ ਮਨ ਵਿੱਚ ਕਾਹਲੀ ਪੈ ਰਹੀ ਹੈ, ਦੱਸ ਮੈਂ ਤੈਨੂੰ ਕਿਵੇਂ ਵੇਖਾਂ। ਮੇਰੇ ਮੀਤ ਸਖਾ ਹਰ ਜੀਉ, ਗੁਰ ਪੁਰਖ ਬਿਧਾਤੇ। ਹੇ ਮੇਰੇ ਪਾਤਸ਼ਾਹ ਪ੍ਰਭੂ, ਹੇ ਮੇਰੇ ਮਿੱਤਰ, ਹੇ ਮੇਰੇ ਸਾਥੀ, ਹੇ ਹਰੀ, ਹੇ ਸਭ ਤੋਂ ਵੱਡੇ, ਹੇ ਸਰਬ ਵਿਆਪਕ, ਹੇ ਸਿਰਜਣਹਾਰ ਜੀਓ। ਪੁਰਖੋ ਵਿਧਾਤਾ ਏਕ ਸ੍ਰੀ ਧਰ, ਕਿਉ ਮਿਲਾਂ ਤੁਝੈ ਉਡੀਣੀਆਂ। ਤੂੰ ਸਰਬ ਵਿਆਪਕ ਹੈ, ਤੂੰ ਸਭ ਦਾ ਪੈਦਾ ਕਰਨ ਵਾਲਾ ਹੈ, ਤੂੰ ਹੀ ਲక్ష్ਮੀ ਪਤੀ ਹੈ, ਤੈਥੋਂ ਵਿਛੜ ਕੇ ਅਸੀਂ ਵਿਆਕੁਲ ਹੋ ਰਹੀਆਂ ਹਾਂ, ਦੱਸ ਅਸੀਂ ਤੈਨੂੰ ਕਿਵੇਂ ਮਿਲੀਏ। ਕਰ ਕਰਹਿ ਸੇਵਾ ਸੀਸ ਚਰਣੀ, ਮਨ ਆਸ ਦਰਸ਼ਨ ਨਿਮਾਣੀਆਂ। ਹੇ ਜਿੰਦੇ, ਜਿਹੜੀਆਂ ਜੀਵ ਇਸਤਰੀਆਂ ਮਾਣ ਛੱਡ ਕੇ ਆਪਣੇ ਹੱਥਾਂ ਨਾਲ ਸੇਵਾ ਕਰਦੀਆਂ ਹਨ, ਆਪਣਾ ਸਿਰ ਗੁਰੂ ਦੇ ਚਰਨਾਂ ਉੱਤੇ ਰੱਖਦੀਆਂ ਹਨ ਤੇ ਆਪਣੇ ਮਨ ਵਿੱਚ ਪ੍ਰਭੂ ਦੇ ਦਰਸ਼ਨ ਦੀ ਆਸ ਧਰਦੀਆਂ ਹਨ। ਸਾਸ ਸਾਸ ਨਾ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ। ਉਹਨਾਂ ਨੂੰ ਹਰੇਕ ਸਾਹ ਦੇ ਨਾਲ ਉਹ ਚੇਤੇ ਰਹਿੰਦਾ ਹੈ। ਉਹਨਾਂ ਨੂੰ ਦਿਨ ਰਾਤ ਕਿਸੇ ਵੀ ਵੇਲੇ ਇੱਕ ਘੜੀ ਭਰ, ਇੱਕ ਪਲ ਭਰ, ਇੱਕ ਮੂਰਤ ਭਰ ਉਹ ਪ੍ਰਭੂ ਨੂੰ ਨਹੀਂ ਭੁੱਲਦਾ। ਨਾਨਕ ਸਾਰੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ। ਹੇ ਨਾਨਕ, ਨਾਨਕ ਆਖਦਾ ਹੈ ਕਿ ਹੇ ਦਾਤਾਰ ਪ੍ਰਭੂ, ਅਸੀਂ ਜੀਵ ਤੈਥੋਂ ਬਿਨਾਂ ਤਿਹਾਏ ਪਪੀਹੇ ਵਾਂਗ ਤੜਫ ਰਹੇ ਹਾਂ, ਦੱਸ ਤੈਨੂੰ ਕਿਵੇਂ ਮਿਲੀਏ। ਇਕ ਬਿਨਉ ਕਰੋ ਜੀਉ ਸੁਣ ਕੰਤ ਪਿਆਰੇ। ਹੇ ਪਿਆਰੇ ਕੰਤ ਪਰਮਾਤਮਾ ਜੀ, ਮੇਰੀ ਇੱਕ ਬੇਨਤੀ ਹੈ, ਧਿਆਨ ਨਾਲ ਸੁਣੋ। ਮੇਰਾ ਮਨ ਤਨ ਮੋਹ ਲਿਆ ਜੀਉ, ਦੇਖ ਚਲਤ ਤੁਮਹਾਰੇ। ਤੇਰੇ ਕੌਤਕ ਤਮਾਸ਼ੇ ਵੇਖ ਵੇਖ ਕੇ ਮੈਂ ਠੱਗੀ ਗਈ ਹਾਂ। ਚਲਤਾ ਤੁਮਹਾਰੇ ਦੇਖ ਮੋਹੀ, ਉਦਾਸ ਧਨ ਕਿਉ ਧੀਰੀਐ। ਤੇਰੇ ਕੌਤਕ ਤਮਾਸ਼ੇ ਮੇਰਾ ਮਨ ਮੋਹ ਲੈਂਦੇ ਹਨ। ਹਰੇਕ ਇੰਦਰਾ ਮੋਹ ਲਿਆ ਹੈ, ਪਰ ਹੁਣ ਇਹ ਜੀਵ ਇਸਤਰੀ ਇਹਨਾਂ ਕੌਤਕ ਤਮਾਸ਼ਿਆਂ ਤੋਂ ਉਦਾਸ ਹੋ ਗਈ ਹੈ। ਤੇਰੇ ਮਿਲਾਪ ਤੋਂ ਬਿਨਾਂ ਇਸ ਨੂੰ ਧੀਰਜ ਨਹੀਂ ਆਉਂਦਾ। ਗੁਣਵੰਤ ਨਾ ਦਿਆਲ ਬਾਲਾ, ਸਰਬ ਗੁਣ ਭਰਪੂਰੇ। ਹੇ ਸਭ ਗੁਣਾਂ ਦੇ ਮਾਲਕ ਖਸਮ, ਤੂੰ ਦਇਆ ਦਾ ਘਰ ਹੈ, ਤੂੰ ਸਦਾ ਜਵਾਨ ਹੈ, ਤੂੰ ਸਾਰੇ ਗੁਣਾਂ ਨਾਲ ਭਰਪੂਰ ਹੈ। ਪੇਰ ਦੋਸ਼ ਨਾਹੀ ਸੁਖਾਂ ਦਾਤੇ, ਹਉ ਵਿਛੜੀ ਬੁਰਿਆਰੇ। ਹੇ ਸਾਰਾ ਸੁੱਖਾਂ ਦੇ ਦਾਤੇ, ਤੇਰੇ ਵਿੱਚ ਕੋਈ ਦੋਸ਼ ਨਹੀਂ, ਮੈਂ ਮੰਦ ਕਰਮਣ ਆਖ ਕੇ ਹੀ ਤੈਥੋਂ ਵਿਛੜੀ ਹੋਈ ਹਾਂ। ਬਿਨਵੰਤ ਨਾਨਕ ਦਇਆ ਧਾਰੋ, ਘਰ ਆਵੋ ਨਾ ਪਿਆਰੇ। ਨਾਨਕ ਆਖਦਾ ਹੈ, ਹੇ ਪਿਆਰੇ ਪਤੀ, ਜੀਵ ਇਸਤਰੀ ਬੇਨਤੀ ਕਰਦੀ ਹੈ, ਤੂੰ ਮਿਹਰ ਕਰਕੇ ਇਸ ਹਿਰਦੇ ਘਰ ਵਿੱਚ ਆ ਵਸ, ਕਿਉਂਕਿ ਮੈਂ ਤੈਨੂੰ ਉਦੋਂ ਹੀ ਮਿਲ ਸਕਦਾ ਆ ਜਦੋਂ ਮੈਂ ਆਪਣੇ ਆਪ ਵਿੱਚ ਆਪਣੇ ਔਗਣਾਂ ਤੇ ਝਾਤੀ ਮਾਰਾਂਗਾ। ਮੈਂ ਆਪਣੇ ਔਗਣਾਂ ਕਰਕੇ ਤੇਰੇ ਤੋਂ ਵਿਛੜਿਆ ਹੋਇਆ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਮੈਂ ਉਸ ਮਿੱਤਰ ਪਿਆਰੇ ਪ੍ਰਭੂ ਨੂੰ ਆਪਣਾ ਮਨ ਭੇਟ ਕਰ ਦਿਆਂ, ਆਪਣਾ ਸਰੀਰ ਹਿਰਦਾ ਭੇਟ ਕਰ ਦਿਆਂ, ਇਹ ਸਾਰੇ ਦੇਸ਼ ਗਿਆਨ ਇੰਦਰੇ ਵਾਰ ਦਿਆਂ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ। ਆਪਣਾ ਸਿਰ ਉਸ ਦੇ ਹਵਾਲੇ ਕਰ ਦਿਆਂ ਜਿਹੜਾ ਮੈਨੂੰ ਪ੍ਰਭੂ ਨਾਲ ਮਿਲਾਪ ਕਰਾਉਣ ਵਾਲਾ ਸੁਨੇਹਾ ਦੇਵੇ। ਅਰਪਿਆ ਤਾਂ ਸੀਸ ਸਥਾਨ ਗੁਰ ਪੈ, ਸੰਗ ਪ੍ਰਭੂ ਦਿਖਾਇਆ। ਜਿਸ ਜੀਵ ਇਸਤਰੀ ਨੇ ਸਾਧ ਸੰਗਤ ਦੀ ਬਰਕਤ ਨਾਲ ਆਪਣਾ ਸਿਰ ਗੁਰੂ ਦੇ ਹਵਾਲੇ ਕਰ ਦਿੱਤਾ, ਗੁਰੂ ਨੇ ਉਸ ਨੂੰ ਹਿਰਦੇ ਵਿੱਚ ਹੀ ਵਸਦਾ ਪ੍ਰਮਾਤਮਾ ਵਿਖਾਲ ਦਿੱਤਾ। ਖਿਨ ਮਾਹੇ ਸਗਲਾ ਦੁਖ ਮਿਟਿਆ, ਮਨੋ ਚਿੰਦਿਆ ਪਾਇਆ। ਇਸ ਖਿਨ ਵਿੱਚ ਹੀ ਉਸ ਜੀਵ ਇਸਤਰੀ ਦਾ ਸਾਰਾ ਹੀ ਪ੍ਰਭੂ ਤੋਂ ਵਿਛੋੜੇ ਦਾ ਦੁੱਖ ਦੂਰ ਹੋ ਗਿਆ, ਕਿਉਂਕਿ ਉਸ ਨੂੰ ਮਨ ਦੀ ਮੁਰਾਦ ਮਿਲ ਗਈ। ਦਿਨ ਰੈਣ ਰਲੀਆਂ ਕਰੈ ਕਾਮਣ, ਮਿਟੇ ਸਗਲ ਅੰਦੇਸਾ।
ਉਹ ਜੀਵ ਇਸਤਰੀ ਪ੍ਰਭੂ ਚਰਨਾਂ ਵਿੱਚ ਜੁੜ ਕੇ ਦਿਨ ਰਾਤ ਆਤਮਿਕ ਆਨੰਦ ਮਾਣਦੀ ਹੈ। ਉਸ ਦੇ ਸਾਰੇ ਚਿੰਤਾ ਫਿਕਰ ਮਿਟ ਜਾਂਦੇ ਹਨ। ਬਿਨਵੰਤ ਨਾਨਕ ਕੰਤ ਮਿਲਿਆ ਲੋੜਤੇ ਹਮ ਜੈਸਾ। ਨਾਨਕ ਬੇਨਤੀ ਕਰਦਾ ਹੈ, ਜਿਹੜੀ ਜੀਵ ਇਸਤਰੀ ਸਾਧ ਸੰਗਤ ਦਾ ਆਸਰਾ ਲੈ ਕੇ ਆਪਣਾ ਆਪ ਗੁਰੂ ਦੇ ਹਵਾਲੇ ਕਰਦੀ ਹੈ, ਉਸ ਨੂੰ ਖਸਮ ਪ੍ਰਭੂ ਮਿਲ ਪੈਂਦਾ ਹੈ ਤੇ ਉਹ ਖਸਮ ਪ੍ਰਭੂ ਐਸਾ ਹੈ ਜਿਹੋ ਜਿਹਾ ਅਸੀਂ ਸਾਰੇ ਜੀਵ ਸਦਾ ਢੂੰਡਦੇ ਰਹਿੰਦੇ ਹਾਂ। ਉਹੀ ਹੈ ਜਿਸ ਨੂੰ ਅਸੀਂ ਸਾਰੇ ਮਿਲਣਾ ਲੋੜਦੇ ਹਾਂ। ਮੇਰੇ ਮਨ ਆਨੰਦ ਪਿਆ ਜੀਉ ਵਜੀ ਵਾਧਾਈ। ਹੇ ਸਹੇਲਿਓ, ਜਦੋਂ ਦਾ ਮੇਰੇ ਹਿਰਦੇ ਘਰ ਵਿੱਚ ਸੋਹਣਾ ਪਿਆਰਾ ਪ੍ਰਭੂ ਪਤੀ ਆ ਵਸਿਆ ਹੈ, ਘਰ ਲਾਲ ਆਇਆ ਪਿਆਰਾ ਸਭ ਤਿਖਾ ਬੁਝਾਈ। ਮੇਰੀ ਸਾਰੀ ਮਾਇਆ ਦੀ ਤ੍ਰਿਸ਼ਨਾ ਮਿਟ ਗਈ। ਮੇਰੇ ਮਨ ਵਿੱਚ ਹੁਣ ਚਾਉ ਬਣਿਆ ਰਹਿੰਦਾ ਹੈ। ਮੇਰੇ ਅੰਦਰ ਉਹ ਆਤਮਿਕ ਹਾਲਤ ਪ੍ਰਬਲ ਬਣੀ ਪਈ ਹੈ ਕਿ ਮੇਰਾ ਦਿਲ ਹੁਲਾਰੇ ਲੈ ਰਿਹਾ ਹੈ। ਮਿਲਿਆ ਤਾਂ ਲਾਲ ਗੋਪਾਲ ਠਾਕੁਰ ਸਖੀ ਮੰਗਲ ਗਾਇਆ। ਜਦੋਂ ਦਾ ਸੋਹਣਾ ਪਿਆਰਾ ਠਾਕੁਰ ਗੋਪਾਲ ਮੈਨੂੰ ਮਿਲਿਆ ਹੈ, ਮੇਰੀਆਂ ਸਹੇਲੀਆਂ ਨੇ, ਮੇਰੇ ਗਿਆਨ ਇੰਦਰੀਆਂ ਨੇ ਖੁਸ਼ੀ ਦਾ ਗੀਤ ਗਾਉਣਾ ਸ਼ੁਰੂ ਕਰ ਦਿੱਤਾ ਹੈ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਮੇਰੇ ਇਹਨਾਂ ਮਿੱਤਰਾਂ ਸੰਬੰਧੀਆਂ ਨੂੰ, ਮੇਰੇ ਗਿਆਨ ਇੰਦਰੀਆਂ ਨੂੰ ਚਾਉ ਚੜ੍ਹਿਆ ਰਹਿੰਦਾ ਹੈ ਤੇ ਮੇਰੇ ਅੰਦਰੋਂ ਕਾਮਾਦਿਕ ਵੈਰੀਆਂ ਦਾ ਨਾਮ ਨਿਸ਼ਾਨ ਮਿਟ ਗਿਆ ਹੈ। ਅਨਹਤ ਵਾਜੇ ਵਜੈ ਘਰ ਮੈਂ, ਪਿਰ ਸੰਗ ਸੇਜ ਵਿਛਾਈ। ਮੈਂ ਪ੍ਰਭੂ ਪਤੀ ਨਾਲ ਸੇਜ ਵਿਛਾ ਲਈ ਹੈ। ਮੈਂ ਆਪਣੇ ਹਿਰਦੇ ਨੂੰ ਪ੍ਰਭੂ ਦੀ ਯਾਦ ਵਿੱਚ ਜੋੜ ਦਿੱਤਾ ਹੈ। ਹੁਣ ਮੇਰੇ ਹਿਰਦੇ ਵਿੱਚ ਬਿਨਾਂ ਵਜਾਏ ਵਾਜੇ ਵੱਜ ਰਹੇ ਹਨ। ਮੇਰੇ ਹਿਰਦੇ ਵਿੱਚ ਲਗਾਤਾਰ ਉਹ ਹੁਲਾਰਾ ਬਣਿਆ ਰਹਿੰਦਾ ਹੈ ਜੋ ਵੱਜਦੇ ਵਾਜਿਆਂ ਨੂੰ ਸੁਣ ਕੇ ਅਨੁਭਵ ਕਰੀਦਾ ਹੈ। ਬਿਨਵੰਤ ਨਾਨਕ ਸਹਜ ਰਹੈ, ਹਰ ਮਿਲਿਆ ਕੰਤ ਸੁਖਦਾਈ। ਨਾਨਕ ਬੇਨਤੀ ਕਰਦਾ ਹੈ, ਜਿਸ ਜੀਵ ਇਸਤਰੀ ਨੂੰ ਸਾਰੇ ਸੁੱਖਾਂ ਦਾ ਦਾਤਾ ਪ੍ਰਭੂ ਪਤੀ ਮਿਲ ਪੈਂਦਾ ਹੈ, ਉਹ ਆਤਮਿਕ ਅਡੋਲਤਾ ਵਿੱਚ ਟਿਕੀ ਰਹਿੰਦੀ ਹੈ। ਗਉੜੀ ਮਹਲਾ ਪੰਜਵਾਂ।
ਮੋਹਨ ਤੇਰੇ ਉੱਚੇ ਮੰਦਰ ਮਹਲ ਅਪਾਰਾ। ਇੱਕ ਗੱਲ ਧਿਆਨ ਨਾਲ ਸਾਰੇ ਸੁਣ ਲਿਓ, ਅਸੀਂ ਇਸ ਸ਼ਬਦ ਦੇ ਨਾਲ ਇੱਕ ਘਟਨਾ ਜੋੜਤੀ ਹੈ, ਪਰ ਤੁਸੀਂ ਇਸ ਸ਼ਬਦ ਦੇ ਸਾਰੇ ਅਰਥ ਵੇਖੋ ਤਾਂ ਵੇਖੋ ਵੀ ਕਿਹੜੇ ਮਹਿਲਾਂ ਦੀ ਗੱਲ ਚੱਲ ਰਹੀ ਹੈ, ਕਿਹੜੇ ਚੁਬਾਰਿਆਂ ਦੀ ਗੱਲ ਚੱਲ ਰਹੀ ਹੈ। ਕੀ ਧਰਤੀ ਤੇ ਬਣੇ ਕਿਸੇ ਕਮਰੇ ਦਾ, ਕਮਰੇ ਦੇ ਉੱਤੇ ਬਣੇ ਚੁਬਾਰੇ ਦਾ ਜ਼ਿਕਰ ਹੋ ਰਿਹਾ? ਨਹੀਂ, ਹੇ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ। ਠੀਕ ਹੈ ਜੀ, ਪਹਿਲਾਂ ਤਾਂ ਇਹ ਕਿਸੇ ਵਿਅਕਤੀ ਨੂੰ ਸੰਬੋਧਨ ਕਰਕੇ ਸ਼ਬਦ ਨਹੀਂ ਲਿਖਿਆ ਗਿਆ, ਔਰ ਖਾਸ ਕਰਕੇ ਉਸ ਵਿਅਕਤੀ ਨੂੰ ਜਿਸ ਵਿਅਕਤੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੋਈ ਮਾਣ ਹੀ ਨਾ ਦਿੱਤਾ ਹੋਵੇ, ਇਤਿਹਾਸ ਨੇ ਕੋਈ ਬਹੁਤਾ ਮਾਣ ਨਾ ਦਿੱਤਾ ਹੋਵੇ, ਤਾਂ ਇਹੋ ਜਿਹੇ ਇਨਸਾਨ ਨੂੰ ਸੰਬੋਧਨ ਕਰਕੇ ਰੱਬੀ ਬਾਣੀ ਦਾ ਉਚਾਰਨ ਕਰਨਾ ਤੇ ਇਹ ਘੋਰ ਪਾਪ ਅਸੀਂ ਆਪਣੀ ਜ਼ੁਬਾਨੋਂ ਅਕਸਰ ਕਰਦੇ ਹਾਂ, ਸਾਡੇ ਬੁਲਾਰੇ ਕਰਦੇ ਆ। ਸਾਡੇ ਸਾਹਮਣੇ ਆ ਵੇਖੋ, ਹੇ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ। ਮੋਹਨ ਕੌਣ ਆ? ਮਨ ਨੂੰ ਮੋਹ ਲੈਣ ਵਾਲਾ। ਤੇਰੇ ਉੱਚੇ ਮੰਦਰ ਹਨ, ਤੇਰਾ ਮੰਦਰ ਕਿੱਡਾ ਉੱਚਾ ਹੈ ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਤੇਰੇ ਮਹਿਲ ਐਸੇ ਹਨ ਕਿ ਉਹਨਾਂ ਦਾ ਪਾਰਲਾ ਬੰਨਾ ਨਹੀਂ ਦਿਸਦਾ। ਹੇ ਅਕਾਲ ਪੁਰਖ ਵਾਹਿਗੁਰੂ, ਤੇਰੇ ਕੌਤਕ ਇਦਾਂ ਦੇ ਆ ਵੀ ਜਿਨ੍ਹਾਂ ਦੇ ਪਰੇ ਨਹੀਂ ਜਾਇਆ ਜਾ ਸਕਦਾ। ਤੂੰ ਕਿਸੇ ਧਰਤੀ ਤੇ ਬਣੇ ਕਮਰੇ ਦੀ ਜਾਂ ਬਿਲਡਿੰਗ ਦਾ ਜ਼ਿਕਰ ਨਹੀਂ ਹੋ ਰਿਹਾ। ਮੋਹਨ ਤੇਰੇ ਸੋਹਣ ਦਵਾਰ ਜੀਓ, ਸੰਤ ਧਰਮਸ਼ਾਲਾ। ਹੇ ਮੋਹਨ, ਤੇਰੇ ਦਰ ਤੇ, ਤੇਰੇ ਧਰਮ ਸਥਾਨਾਂ ਵਿੱਚ ਤੇਰੇ ਸੰਤ ਜਨ ਬੈਠੇ ਸੋਹਣੇ ਲੱਗ ਰਹੇ ਹਨ। ਧਰਮਸਾਲ ਅਪਾਰ ਦਿਆਰ, ਠਾਕੁਰ ਸਦਾ ਕੀਰਤਨ ਗਾਵੈ। ਹੇ ਬੇਅੰਤ ਪ੍ਰਭੂ, ਹੇ ਦਇਆਵਾਨ ਪ੍ਰਭੂ, ਹੇ ਠਾਕੁਰ, ਤੇਰੇ ਧਰਮ ਸਥਾਨ ਵਿੱਚ ਤੇਰੇ ਸੰਤ ਜਨ ਸਦਾ ਤੇਰਾ ਕੀਰਤਨ ਕਰਦੇ ਹਨ। ਜਹਾਂ, ਔਰ ਇੱਥੇ ਵੀ ਵੇਖੋ ਨਾਲ ਅਰਥ ਉਹਨਾਂ ਨੇ ਕੀਤੇ ਹੋਇਆ ਵੀ ਇਹ ਬਾਬਾ ਮੋਹਨ ਦਾਸ ਲਈ ਸ਼ਬਦ ਜਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸੁਪੁੱਤਰ ਮੋਹਨ ਲਈ ਸ਼ਬਦ ਨਹੀਂ ਹੈਗਾ, ਕਿਉਂਕਿ ਨੋਟ ਵੇਖੋ, ਬਾਬਾ ਮੋਹਨ ਜੀ ਦਾ ਕੀਰਤਨ ਕਿਤੇ ਵੀ ਕਿਸੇ ਵੀ ਧਰਮਸ਼ਾਲ ਵਿੱਚ ਕੋਈ ਸੰਤ ਜਨ ਕਦੇ ਨਾ ਗਾਉਂਦੇ ਰਹੇ ਹਨ, ਨਾ ਹੁਣ ਗਾਉਂਦੇ ਆ। ਬਾਬਾ ਮੋਹਨ ਜੀ ਦੇ ਕੋਈ ਸ਼ਬਦ ਨਹੀਂ ਹੈਗੇ, ਕੋਈ ਉਹਨਾਂ ਦੀ ਰਚਨਾ ਨਹੀਂ ਹੈਗੀ, ਕੋਈ ਕੀਰਤਨ ਉਹਨਾਂ ਦਾ ਨਹੀਂ ਹੁੰਦਾ ਸੀ ਤੇ ਨਾ ਹੁਣ ਕਿਤੇ ਹੁੰਦਾ ਆ। ਤੋ ਇਸ ਤਰ੍ਹਾਂ ਦਾ ਭੁਲੇਖਾ ਜਿਹੜਾ ਵਾ ਉਹ ਸਾਡੇ ਬੰਦਿਆਂ ਨੂੰ ਨਹੀਂ ਖਾਣਾ ਚਾਹੀਦਾ।
ਗੱਲ ਰੱਬੀ ਗੁਣਾਂ ਦੀ ਚੱਲ ਰਹੀ ਹੈ। ਜਹਾਂ ਸਾਧ ਸੰਤ ਇਕੱਤਰ ਹੋਵੈ, ਤਹਾਂ ਤੁਝੈ ਧਿਆਵੈ। ਜਿੱਥੇ ਵੀ ਚਾਰ ਬੰਦੇ ਜੁੜ ਕੇ ਬੈਠਦੇ ਆ, ਸਤਸੰਗੀ ਜੁੜ ਕੇ ਬੈਠਦੇ ਆ, ਹੇ ਮੋਹਨ ਅਕਾਲ ਪੁਰਖ ਵਾਹਿਗੁਰੂ, ਮਨ ਨੂੰ ਮੋਹ ਲੈਣ ਵਾਲੇ, ਤੈਨੂੰ ਧਿਆਉਂਦੇ ਨੇ, ਨਾ ਕਿ ਉਸ ਵਿਅਕਤੀ ਵਿਸ਼ੇਸ਼ ਦਾ ਜ਼ਿਕਰ ਹੋ ਰਿਹਾ। ਕਰ ਦਇਆ ਮਾਇਆ ਦਿਆਲ ਸੁਆਮੀ ਹੋ ਦੀਨ ਕਿਰਪਾਰਾ। ਹੇ ਦਇਆ ਦੇ ਘਰ ਮੋਹਨ, ਹੇ ਸਭ ਦੇ ਮਾਲਕ ਮੋਹਨ, ਤੂੰ ਦਇਆ ਕਰਕੇ, ਤਰਸ ਕਰਕੇ ਗਰੀਬਾਂ ਅਨਾਥਾਂ ਉੱਤੇ ਕਿਰਪਾਲ ਹੁੰਦਾ ਹੈ। ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ। ਹੇ ਮੋਹਨ, ਨਾਨਕ ਬੇਨਤੀ ਕਰਦਾ ਹੈ, ਤੇਰੇ ਦਰਸ਼ਨ ਦੇ ਪਿਆਸੇ ਤੇਰੇ ਸੰਤ ਜਨ ਤੈਨੂੰ ਮਿਲ ਕੇ ਤੇਰੇ ਦਰਸ਼ਨ ਦਾ ਸੁੱਖ ਮਾਣਦੇ ਹਨ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ। ਹੇ ਮੋਹਨ, ਤੇਰੀ ਸਿਫਤ ਸਲਾਹ ਦੇ ਬਚਨ ਸੋਹਣੇ ਹਨ, ਤੇਰੀ ਚਾਲ ਜਗਤ ਦੇ ਜੀਵਾਂ ਦੀ ਚਾਲ ਨਾਲੋਂ ਵੱਖਰੀ ਹੈ। ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਮਨ ਨੂੰ ਮੋਹ ਲੈਣ ਵਾਲਾ। ਮੋਹਨ ਤੂੰ ਮਾਨੈ ਏਕ ਜੀ ਅਵਰ ਸਭ ਰਾਲੀ। ਹੇ ਮੋਹਨ ਜੀ, ਸਾਰੇ ਜੀਵ ਸਿਰਫ ਤੈਨੂੰ ਹੀ ਸਦਾ ਕਾਇਮ ਰਹਿਣ ਵਾਲਾ ਮੰਨਦੇ ਹਨ, ਹੋਰ ਸਾਰੀ ਸ੍ਰਿਸ਼ਟੀ ਨਾਸ਼ਵੰਤ ਹੈ। ਹੁਣ ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਿਸੇ ਵਿਅਕਤੀ ਨੂੰ ਨਹੀਂ ਕਹਿ ਰਹੇ ਵੀ ਤੂੰ ਸਦਾ ਰਹਿਣ ਵਾਲਾ ਹੈ, ਬਾਕੀ ਸਾਰੀ ਦੁਨੀਆ ਨਾਸ਼ਵੰਤ ਹੈ। ਤੋ ਜੇ ਮੋਹਨ ਨੇ ਜਨਮ ਲਿਆ ਤਾਂ ਉਹਨੇ ਵੀ ਨਾਸ਼ ਹੋਣਾ, ਪਰ ਇਹ ਮੋਹਨ ਉਹ ਆ ਜਿਹੜਾ ਜਨਮ ਮਰਨ ਚ ਨਹੀਂ ਆਉਂਦਾ। ਮਾਨੈ ਤਾਂ ਏਕ ਅਲੇਖ ਠਾਕੁਰ, ਜਿਨੈ ਸਭ ਕਲ ਧਾਰੀਆ। ਹੇ ਮੋਹਨ, ਸਿਰਫ ਤੈਨੂੰ ਹੀ ਇੱਕ ਅਸਥਿਰ ਮੰਨਦੇ ਹਾਂ, ਸਿਰਫ ਤੈਨੂੰ ਹੀ ਜਿਸ ਦਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਜੋ ਤੂੰ ਸਭ ਦਾ ਪਾਲਣਹਾਰ ਹੈ ਤੇ ਜਿਸ ਤੈਂ ਨੇ ਸਾਰੀ ਸ੍ਰਿਸ਼ਟੀ ਵਿੱਚ ਆਪਣੀ ਸਤਾ ਵਰਤਾਈ ਹੋਈ ਹੈ। ਤੁਧ ਬਚਨ ਗੁਰ ਕੈ ਵਸ ਕੀਆ, ਆਦਿ ਪੁਰਖ ਬਨਵਾਰੀਆ। ਹੇ ਮੋਹਨ, ਤੈਨੂੰ ਤੇਰੇ ਭਗਤਾਂ ਨੇ ਗੁਰੂ ਦੇ ਬਚਨ ਦੇ ਰਾਹੀਂ ਪਿਆਰ ਵਸ ਕੀਤਾ ਹੋਇਆ ਹੈ। ਤੂੰ ਸਭ ਦਾ ਮੁੱਢ ਹੈ, ਤੂੰ ਸਰਵ ਵਿਆਪਕ ਹੈ, ਤੂੰ ਸਾਰੇ ਜਗਤ ਦਾ ਮਾਲਕ ਹੈ। ਤੂੰ ਆਪ ਚੱਲਿਆ ਆਪ ਰਹਿਆ, ਆਪ ਸਭ ਕਲ ਧਾਰੀਆ। ਹੇ ਮੋਹਨ, ਸਾਰੇ ਜੀਵ ਜੀਵਨ ਵਿੱਚ ਮੌਜੂਦ ਹੋਣ ਕਰਕੇ ਤੂੰ ਆਪ ਹੀ ਉਮਰ ਭੋਗ ਕੇ ਜਗਤ ਤੋਂ ਚਲਾ ਜਾਂਦਾ ਹੈ, ਫਿਰ ਵੀ ਤੂੰ ਆਪ ਹੀ ਸਦਾ ਕਾਇਮ ਰਹਿਣ ਵਾਲਾ ਹੈ। ਤੂੰ ਹੀ ਜਗਤ ਵਿੱਚ ਆਪਣੀ ਸਤਾ ਵਰਤਾਈ ਹੋਈ ਹੈ। ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸ਼ਰਨ ਤੁਮਹਾਰੀਆ।
ਨਾਨਕ ਬੇਨਤੀ ਕਰਦਾ ਹੈ ਆਪਣੇ ਸੇਵਕਾਂ ਦੀ, ਤੂੰ ਆਪ ਹੀ ਲਾਜ ਰੱਖਦਾ ਹੈ, ਸਾਰੇ ਸੇਵਕ ਭਗਤ ਤੇਰੀ ਸ਼ਰਨ ਪੈਂਦੇ ਹਨ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ਼ ਧਿਆਨਾ। ਹੇ ਮੋਹਨ, ਤੈਨੂੰ ਸਾਧ ਸੰਗਤ ਧਿਆਉਂਦੀ ਹੈ, ਤੇਰੇ ਦਰਸ਼ਨ ਦਾ ਧਿਆਨ ਧਰਦੀ ਹੈ। ਮੋਹਨ ਜਮ ਨੇੜ ਨ ਆਵੈ ਤੁਧ ਜਪੈ ਨਿਦਾਨਾ। ਹੇ ਮੋਹਨ ਪ੍ਰਭੂ, ਜਿਹੜੇ ਜੀਵ ਤੈਨੂੰ ਜਪਦੇ ਹਨ, ਅੰਤ ਵੇਲੇ ਮੌਤ ਦਾ ਸਹਿਮ ਉਹਨਾਂ ਦੇ ਨੇੜੇ ਨਹੀਂ ਢੁਕਦਾ। ਜਮ ਕਾਲ ਤਿਨ ਕੋ ਲੱਗੈ ਨਾਹੀ, ਜੋ ਇੱਕ ਮਨ ਧਿਆਵਹਿ। ਜਿਹੜੇ ਤੈਨੂੰ ਇਕਾਗਰ ਮਨ ਨਾਲ ਧਿਆਉਂਦੇ ਹਨ, ਮੌਤ ਦਾ ਸਹਿਮ ਉਹਨਾਂ ਨੂੰ ਪੋ ਨਹੀਂ ਸਕਦਾ, ਆਤਮਿਕ ਮੌਤ ਉਹਨਾਂ ਉੱਤੇ ਪ੍ਰਭਾਵ ਨਹੀਂ ਪਾ ਸਕਦੀ। ਮਨ ਬਚਨ ਕਰਮ ਜੇ ਤੁਧ ਆਰਾਧੈ, ਸੇ ਸਭੇ ਫਲ ਪਾਵਹਿ। ਜਿਹੜੇ ਮਨੁੱਖ ਆਪਣੇ ਮਨ ਦੇ ਰਾਹੀਂ, ਉਹ ਆਪਣੇ ਬੋਲ ਦੇ ਰਾਹੀਂ, ਆਪਣੇ ਕਰਮ ਦੇ ਰਾਹੀਂ ਤੈਨੂੰ ਯਾਦ ਕਰਦੇ ਹਨ, ਉਹ ਸਾਰੇ ਮਨ ਇੱਛਤ ਫਲ ਪ੍ਰਾਪਤ ਕਰਦੇ ਹਨ। ਯਾਦ ਰੱਖੋ, ਬੋਲਾਂ ਦੇ ਰਾਹੀਂ, ਕਰਮ ਦੇ ਰਾਹੀਂ, ਮੂੰਹੋਂ ਵੀ ਸ਼ਬਦ ਉਚਾਰਨੇ ਆ ਤੇ ਕਰਮਾਂ ਵਿੱਚੋਂ ਵੀ ਗੁਰੂ ਝਲਕਣਾ ਚਾਹੀਦਾ ਵਾ। ਪਰ ਜਿਹੜੇ ਤੈਨੂੰ ਮਨ ਕਰਕੇ, ਬੋਲ ਕਰਕੇ ਔਰ ਫਿਰ ਕਰਮਾਂ ਕਰਕੇ ਯਾਦ ਕਰਦੇ ਆ, ਉਹ ਤੇਰੇ ਦਰ ਤੇ ਪ੍ਰਵਾਨੇ ਜਾਂਦੇ ਆ। ਮਲ ਮੂਤ ਮੂੜ ਜੇ ਮੁਗਧ ਹੋਤੇ, ਸੇ ਦੇਖ ਦਰਸ ਸੁਗਿਆਨਾ। ਹੇ ਸਰਵ ਵਿਆਪਕ, ਹੇ ਭਗਵਾਨ, ਉਹ ਮਨੁੱਖ ਵੀ ਤੇਰਾ ਦਰਸ਼ਨ ਕਰਕੇ ਉੱਚੀ ਸੂਝ ਵਾਲੇ ਹੋ ਜਾਂਦੇ ਹਨ, ਜੋ ਪਹਿਲਾਂ ਗੰਦੇ ਕੁਕਰਮੀ ਮਹਾਮੂਰਖ ਹੁੰਦੇ ਸਨ। ਮਲ ਮੂਤ ਮੂੜ ਸੇ ਮੁਗਧ ਹੋਤੇ, ਗੰਦੇ ਮਲ ਮੂਤਰ ਵਰਗੇ ਭੈੜੇ ਹੁੰਦੇ ਆ, ਉਹ ਤੇਰੇ ਵੀ ਗਿਆਨ, ਤੇਰਾ ਗਿਆਨ ਪਾ ਕੇ, ਤੇਰੀ ਸਮਝ ਲੈ ਕੇ, ਤੇਰੇ ਦੀਦਾਰ ਵਿੱਚੋਂ ਖੂਬਸੂਰਤ ਬਣ ਜਾਂਦੇ ਆ। ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ। ਨਾਨਕ ਬੇਨਤੀ ਕਰਦਾ ਹੈ, ਹੇ ਮੋਹਨ, ਤੇਰਾ ਰਾਜ ਸਦਾ ਕਾਇਮ ਰਹਿਣ ਵਾਲਾ ਹੈ। ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ। ਹੇ ਮੋਹਨ ਪ੍ਰਭੂ, ਤੂੰ ਬੜਾ ਸੋਹਣਾ ਫਲਿਆ ਹੋਇਆ ਹੈ, ਤੂੰ ਬੜੇ ਵੱਡੇ ਪਰਿਵਾਰ ਵਾਲਾ ਹੈ। ਹੁਣ ਜਿਹੜਾ ਉਹ ਮੋਹਨ ਆ, ਉਹ ਵਿਆਹਿਆ ਹੀ ਨਹੀਂ ਹੋਇਆ, ਉਹਦੇ ਬੱਚੇ ਹੀ ਨਹੀਂ ਹੈਗੇ, ਪਰਿਵਾਰ ਨਹੀਂ ਹੈਗਾ। ਤੋ ਉਹ ਮੋਹਨ ਆ ਜਿਹਦਾ ਸਾਰੀ ਸ੍ਰਿਸ਼ਟੀ ਪਰਿਵਾਰ ਹੈ।
ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਨੋਟ: ਬਾਬਾ ਮੋਹਨ ਜੀ ਨੇ ਸਾਰੀ ਉਮਰ ਵਿਆਹ ਨਹੀਂ ਸੀ ਕੀਤਾ, ਉਹਨਾਂ ਦਾ ਕੋਈ ਟੱਬਰ ਨਹੀਂ ਸੀ, ਧਿਆਨ 'ਚ ਰੱਖਿਓ। ਹੇ ਮੋਹਨ ਪ੍ਰਭੂ, ਪੁੱਤਰਾਂ, ਭਰਾਵਾਂ, ਮਿੱਤਰਾਂ ਵਾਲੇ ਵੱਡੇ ਵੱਡੇ ਟੱਬਰ ਨੂੰ ਸਾਰੇ ਦੇ ਸਾਰੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਹੇ ਮੋਹਨ, ਜਿਨ੍ਹਾਂ ਨੇ ਤੇਰਾ ਦਰਸ਼ਨ ਕੀਤਾ, ਉਹਨਾਂ ਦੇ ਅੰਦਰੋਂ ਤੂੰ ਹੰਕਾਰ ਦੂਰ ਕਰ ਦਿੱਤਾ। ਤੂੰ ਸਾਰੇ ਜਹਾਨ ਨੂੰ ਹੀ ਤਾਰਨ ਦੀ ਸਮਰੱਥਾ ਰੱਖਦਾ ਹੈ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨ ਆਇਆ। ਹੇ ਮੋਹਨ, ਜਿਨ੍ਹਾਂ ਵਡਭਾਗੀਆਂ ਨੇ ਤੇਰੀ ਸਿਫਤ ਸਲਾਹ ਕੀਤੀ, ਆਤਮਿਕ ਮੌਤ ਉਹਨਾਂ ਦੇ ਨੇੜੇ ਨਹੀਂ ਢੁੱਕਦੀ। ਬੇਅੰਤ ਗੁਣ ਤੇਰੇ ਕਥੇ ਨਾ ਜਾਹੀ, ਸਤਿਗੁਰ ਪੁਰਖ ਮੁਰਾਰੇ। ਹੇ ਸਭ ਤੋਂ ਵੱਡੇ ਸਰਬ ਵਿਆਪਕ ਪ੍ਰਭੂ, ਠੀਕ ਹੈ, ਇਹ ਮੋਹਨ ਦਾ ਜ਼ਿਕਰ ਹੋ ਰਿਹਾ। ਤੇਰੇ ਗੁਣ ਬੇਅੰਤ ਹਨ, ਬਿਆਨ ਨਹੀਂ ਕੀਤੇ ਜਾ ਸਕਦੇ। ਸਤਿਗੁਰ ਪੁਰਖ ਮੁਰਾਰੇ, ਬੇਅੰਤ ਗੁਣਾਂ ਦੇ ਮਾਲਕ ਪ੍ਰਭੂ, ਤੇਰੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ। ਨਾਨਕ ਬੇਨਤੀ ਕਰਦਾ ਹੈ, ਮੈਂ ਤੇਰਾ ਹੀ ਆਸਰਾ ਲਿਆ ਹੈ, ਜਿਸ ਆਸਰੇ ਦੀ ਬਰਕਤ ਨਾਲ ਮੈਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਰਿਹਾ ਹਾਂ। ਗਉੜੀ ਮਹਲਾ ਪੰਜਵਾਂ ਸ਼ਲੋਕ। ਪਤਿਤ ਅਸੰਖ ਪੁਨੀਤ ਕਰ ਪੁਨਹ ਪੁਨਹ ਬਲਿਹਾਰ। ਹੇ ਨਾਨਕ, ਪ੍ਰਮਾਤਮਾ ਦਾ ਨਾਮ ਜਪ, ਇਸ ਨਾਮ ਤੋਂ ਮੁੜ ਮੁੜ ਕੁਰਬਾਨ ਹੋ। ਨਾਨਕ RAM ਨਾਮ ਜਪ ਭਵ ਕੋ, ਤਿਨ ਕਿਲਵਿਖ ਦਾਹਨ ਹਾਰ। ਇਹ ਨਾਮ ਅਣਗਿਣਤ ਵਿਕਾਰੀਆਂ ਨੂੰ ਪਵਿੱਤਰ ਕਰ ਦਿੰਦਾ ਹੈ, ਜਿਵੇਂ ਅੱਗ ਘਾਹ ਤੇ ਤੀਲੀਆਂ ਨੂੰ, ਤਿਵੇਂ ਇਹ ਹਰ ਨਾਮ ਪਾਪਾਂ ਨੂੰ ਸਾੜਨ ਦੀ ਤਾਕਤ ਰੱਖਦਾ ਹੈ। ਸ਼ੰਤ ਜਪ ਮਨਾ ਤੂੰ RAM Narayan, Govinda ਹਰ ਮਾਧੋ। ਹੇ ਮੇਰੇ ਮਨ, ਤੂੰ RAM Narayan Gobind ਹਰੀ ਮਾਧੋ ਦੇ ਨਾਮ ਨੂੰ ਜਪ। ਧਿਆਏ ਮਨਾ ਮੁਰਾਰ ਮੁਕੰਦੇ, ਕਟਿਐ ਕਾਲ ਦੁਖ ਫਾਦੋ।
ਹੇ ਮੇਰੇ ਮਨ, ਤੂੰ ਮੁਕੰਦ ਮੁਰਾਰੀ ਦਾ ਆਰਾਧਨ ਕਰ। ਇਸ ਆਰਾਧਨ ਦੀ ਬਰਕਤ ਨਾਲ ਮੌਤ ਦੇ ਦੁੱਖਾਂ ਦੀ ਫਾਹੀ ਕੱਟੀ ਜਾਂਦੀ ਹੈ। ਦੁੱਖ ਹਰਣ ਦੀਨ ਸ਼ਰਨ ਸ੍ਰੀ ਧਰ ਚਰਨ ਕਮਲ ਆਰਾਧੀਐ। ਹੇ ਮਨ, ਉਸ ਪ੍ਰਮਾਤਮਾ ਦੇ ਸੋਹਣੇ ਚਰਨਾਂ ਦਾ ਆਰਾਧਨ ਕਰਨਾ ਚਾਹੀਦਾ ਹੈ ਜੋ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜੋ ਗਰੀਬਾਂ ਦਾ ਸਹਾਰਾ ਹੈ, ਜੋ ਲਖਮੀ ਦਾ ਆਸਰਾ ਹੈ। ਜਮ ਪੰਥ ਬਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ। ਹੇ ਮਨ, ਜਮਾਂ ਦਾ ਔਖਾ ਰਸਤਾ ਤੇ ਵਿਕਾਰਾਂ ਦੀ ਅੱਗ ਨਾਲ ਭਰਿਆ ਹੋਇਆ ਸੰਸਾਰ ਸਮੁੰਦਰ ਰਤਾ ਭਰ ਸਮੇਂ ਲਈ ਨਾਮ ਸਿਮਰਿਆਂ ਸੋਹਣਾ ਬਣ ਜਾਂਦਾ ਹੈ। ਕਲ ਮਲਹ ਦਹਤਾ ਸ਼ੁੱਧ ਕਰਤਾ ਦਿਨਸ ਰੈਣ ਅਰਾਧੋ। ਹੇ ਮੇਰੇ ਮਨ, ਦਿਨ ਰਾਤ ਉਸ ਹਰੀ ਨਾਮ ਨੂੰ ਸਿਮਰਦਾ ਰਹੋ ਜੋ ਪਾਪਾਂ ਦਾ ਸਾੜਨ ਵਾਲਾ ਹੈ, ਜੋ ਪਵਿੱਤਰ ਕਰਨ ਵਾਲਾ ਹੈ। ਬਿਨਵੰਤ ਨਾਨਕ ਕਰੋ ਕਿਰਪਾ ਗੋਪਾਲ ਗੋਬਿੰਦ ਮਾਧੋ। ਨਾਨਕ ਬੇਨਤੀ ਕਰਦਾ ਹੈ, ਹੇ ਗੋਪਾਲ, ਹੇ ਗੋਬਿੰਦ, ਹੇ ਮਾਧੋ, ਮਿਹਰ ਕਰਕੇ ਮੈਂ ਤੇਰਾ ਨਾਮ ਸਦਾ ਸਿਮਰਦਾ ਰਹਾਂ। ਸਿਮਰ ਮਨਾ ਦਾਮੋਦਰ ਦੁਖ ਹਰ ਭੈ ਭੰਜਨ ਹਰ ਰਾਇਆ। ਹੇ ਮੇਰੇ ਮਨ, ਉਸ ਪ੍ਰਭੂ ਪਾਤਸ਼ਾਹ ਦਮੋਦਰ ਨੂੰ ਸਿਮਰ ਜੋ ਦੁੱਖਾਂ ਦਾ ਦੂਰ ਕਰਨ ਵਾਲਾ ਹੈ, ਜੋ ਡਰਾਂ ਦਾ ਨਾਸ਼ ਕਰਨ ਵਾਲਾ ਹੈ। ਸ੍ਰੀ ਰੰਗੋ ਦਿਆਲ ਮਨੋਹਰ ਭਗਤ ਵਛਲ ਬਿਰਦਾਇਆ। ਜੋ ਲਖਮੀ ਦਾ ਖਸਮ, ਜੋ ਦਇਆ ਦਾ ਸੋਮਾ ਹੈ, ਜੋ ਮਨ ਨੂੰ ਮੋਹ ਲੈਣ ਵਾਲਾ ਹੈ ਤੇ ਭਗਤੀ ਨਾਲ ਪਿਆਰ ਕਰਨਾ ਜਿਸ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ। ਭਗਤ ਵਛਲ ਪੁਰਖ ਪੂਰਨ ਮਨਹਿ ਚਿੰਦਿਆ ਪਾਈਐ। ਜੇ ਭਗਤੀ ਨਾਲ ਪਿਆਰ ਕਰਨ ਵਾਲੇ ਪੂਰਨ ਪੁਰਖ ਦਾ ਨਾਮ ਮਨ ਵਿੱਚ ਵਸਾ ਲਈਏ ਤਾਂ ਮਨ ਵਿੱਚ ਚਿਤਵਿਆ ਹੋਇਆ ਹਰੇਕ ਮਨੋਰਥ ਪਾ ਲਈਦਾ ਹੈ। ਤਮ ਅੰਧ ਕੂਪ ਤੇ ਉਧਾਰੈ ਨਾਮ ਮਨ ਵਸਾਈਐ। ਜੇ ਪਰਮਾਤਮਾ ਦਾ ਨਾਮ ਮਨ ਵਿੱਚ ਵਸਾ ਲਈਏ ਤਾਂ ਉਹ ਹਰੀ ਨਾਮ ਮਾਇਆ ਦੇ ਮੋਹ ਦੇ ਅੰਨ੍ਹੇ ਖੂਹ ਦੇ ਹਨੇਰੇ ਵਿੱਚੋਂ ਕੱਢ ਲੈਂਦਾ ਹੈ। ਸੁਰ ਸਿੱਧ ਗਣ ਗੰਧਰਵ ਮੁਨ ਜਨ ਗੁਣ ਅਨਕ ਭਗਤੀ ਗਾਇਆ। ਹੇ ਮੇਰੇ ਮਨ, ਦੇਵਤੇ, ਕਰਾਮਾਤੀ ਜੋਗੀ, ਸ਼ਿਵ ਜੀ ਦੇ ਦਾਸ ਦੇਵਤੇ, ਦੇਵਤਿਆਂ ਦੇ ਗਵੱਈਏ, ਰਿਸ਼ੀ ਲੋਕ ਤੇ ਅਨੇਕਾਂ ਹੀ ਭਗਤ ਉਸੇ ਪ੍ਰਮਾਤਮਾ ਦੇ ਗੁਣ ਗਾਉਂਦੇ ਆ ਰਹੇ ਹਨ।
ਬਿਨਵੰਤ ਨਾਨਕ ਕਰੋ ਕਿਰਪਾ, ਪਾਰ ਬ੍ਰਹਮ ਹਰਿ ਰਾਇਆ। ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ ਪਾਤਸ਼ਾਹ ਮਿਹਰ ਕਰ, ਮੈਂ ਵੀ ਤੇਰਾ ਨਾਮ ਸਦਾ ਸਿਮਰਦਾ ਰਹਾਂ। ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ, ਸਰਬ ਕਲਾ ਜਿਨ ਧਾਰੀ। ਹੇ ਮੇਰੇ ਮਨ, ਪਰਮਾਤਮਾ ਪਰਮੇਸ਼ਰ ਨੂੰ ਚੇਤੇ ਰੱਖ, ਜਿਸ ਨੇ ਸਭਨਾਂ ਵਿੱਚ ਆਪਣੀ ਸਤਾ ਟਿਕਾਈ ਹੋਈ। ਕਰੁਣਾ ਮੈ ਸਮਰੱਥ ਸੁਆਮੀ, ਘਟ ਘਟ ਪ੍ਰਾਣ ਆਧਾਰੀ। ਜੋ ਤਰਸ ਸਰੂਪ ਹੈ, ਸਭ ਤਾਕਤਾਂ ਵਾਲਾ ਹੈ, ਸਭ ਦਾ ਮਾਲਕ ਹੈ ਤੇ ਜੋ ਹਰੇਕ ਸਰੀਰ ਦਾ, ਸਭ ਦੀ ਜਿੰਦ ਦਾ ਆਸਰਾ ਹੈ। ਪ੍ਰਾਣ ਮਨ ਤਨ ਜੀ ਦਾਤਾ ਬੇਅੰਤ ਅਗੰਮ ਅਪਾਰੋ। ਜੋ ਪ੍ਰਾਣ ਮਨ ਤਨ ਤੇ ਜਿੰਦ ਦੇਣ ਵਾਲਾ ਹੈ, ਬੇਅੰਤ ਹੈ, ਅਪਹੁੰਚ ਹੈ ਤੇ ਅਪਾਰ ਹੈ। ਸ਼ਰਨ ਜੋਗ ਸਮਰੱਥ ਮੋਹਨ, ਸਰਬ ਦੋਖ ਬਿਦਾਰੋ। ਜੋ ਸ਼ਰਨ ਪਏ ਦੀ ਸਹਾਇਤਾ ਕਰਨ ਜੋਗਾ ਹੈ, ਜੋ ਸਭ ਤਾਕਤਾਂ ਦਾ ਮਾਲਕ ਹੈ, ਸੁੰਦਰ ਹੈ ਤੇ ਸਾਰੇ ਵਿਕਾਰਾਂ ਦਾ ਨਾਸ਼ ਕਰਨ ਵਾਲਾ ਹੈ। ਤਾਂ ਯਾਦ ਰਵੇ ਵੀ ਇਹ ਮੋਹਨ ਸ਼ਬਦ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਸ਼ਬਦਾਂ ਦੇ ਵਿੱਚ ਆਇਆ, ਮਤਲਬ 30 ਵਾਰ ਤਾਂ ਲਗਭਗ 30 ਵਾਰ ਦੇ ਲਾਗੇ ਬੰਨੇ ਮੋਹਨ ਸ਼ਬਦ ਆਇਆ। ਫਿਰ ਮੋਹਨ ਸਿਹਾਰੀ ਨਾਲ ਆਇਆ, ਜਿਹਦੇ ਕਿ ਅਰਥ ਬਦਲ ਜਾਂਦੇ ਆ। ਫਿਰ ਮੋਹਣ ਸ਼ਬਦ ਵੀ ਆਇਆ ਨਾਣੇ ਨਾਲ, ਤਾਂ ਇਸ ਲਈ ਭਾਵੇਂ ਬਹੁਤ ਘੱਟ ਵਾਰ ਆਇਆ। ਤਾਂ ਇਸ ਲਈ ਇਸ ਮੋਹਨ ਦਾ ਅਰਥ ਕਿਤੇ ਵੀ ਇੱਦਾਂ ਵਿਅਕਤੀ ਵਿਸ਼ੇਸ਼ ਨਹੀਂ ਹੋ ਸਕਦਾ। ਮੋਹਨ ਦਾ ਅਰਥ ਪਰਮਾਤਮਾ ਹੀ ਹੈਗਾ। ਤੋ ਇਹ ਗੱਲ ਸਾਡੇ ਸਾਰਿਆਂ ਦੇ ਧਿਆਨ 'ਚ ਰਹਿਣੀ ਚਾਹੀਦੀ ਹੈ। ਰੋਗ ਸੋਗ ਸਭ ਦੋਖ ਬਿਨਸੈ, ਜਪਤ ਨਾਮ ਮੁਰਾਰੀ। ਹੇ ਮਨ ਮੁਰਾਰੀ, ਪ੍ਰਭੂ ਦਾ ਨਾਮ ਜਪਦਿਆਂ ਸਾਰੇ ਰੋਗ, ਫਿਕਰ, ਸਾਰੇ ਐਬ ਨਾਸ਼ ਹੋ ਜਾਂਦੇ ਹਨ। ਬਿਨਵੰਤ ਨਾਨਕ ਕਰੋ ਕਿਰਪਾ, ਸਮਰੱਥ ਸਭ ਕਲ ਧਾਰੀ। ਨਾਨਕ ਬੇਨਤੀ ਕਰਦਾ ਹੈ, ਸਭ ਤਾਕਤਾਂ ਦੇ ਮਾਲਕ, ਹੇ ਸਭਨਾਂ ਵਿੱਚ ਆਪਣੀ ਸਤਾ ਟਿਕਾਉਣ ਵਾਲੇ ਪ੍ਰਭੂ, ਮੇਰੇ ਉੱਤੇ ਮਿਹਰ ਕਰ, ਮੈਂ ਵੀ ਤੇਰਾ ਸਦਾ ਨਾਮ ਸਿਮਰਦਾ ਰਹਾਂ। ਗੁਣ ਗਾਓ ਮਨਾ ਅਚੁੱਤ ਅਬਿਨਾਸੀ, ਸਭ ਤੇ ਊਚ ਦਿਆਲਾ। ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਦੇ ਗੁਣ ਗਾ ਜੋ ਸਦਾ ਅਟਲ ਰਹਿਣ ਵਾਲਾ ਹੈ, ਜਿਸ ਕਦੇ ਨਾਸ਼ ਨਹੀਂ ਹੁੰਦਾ, ਜੋ ਸਭ ਤੋਂ ਉੱਚਾ ਹੈ ਤੇ ਦਇਆ ਦਾ ਘਰ ਹੈ। ਬਿਸੰਬਰ ਦੇਵਨ ਕੋ ਏਕੈ ਸਰਬ ਕਰੈ ਪ੍ਰਤਿਪਾਲਾ। ਜੋ ਸਾਰੇ ਜਗਤ ਨੂੰ ਪਾਲਣ ਵਾਲਾ ਹੈ, ਜੋ ਆਪ ਹੀ ਸਭ ਕੁਝ ਦੇਣ ਜੋਗਾ ਹੈ, ਜੋ ਸਭ ਦੀ ਪਾਲਣਾ ਕਰਦਾ ਹੈ। ਪ੍ਰਤਿਪਾਲ ਮਹਾਦਿਆਲ ਦਾਨਾ ਦਇਆ ਧਾਰੇ ਸਭ ਕਿਸੈ। ਹੇ ਮੇਰੇ ਮਨ, ਉਸ ਪਰਮਾਤਮਾ, ਉਹ ਪਰਮਾਤਮਾ ਹਰੇਕ ਜੀਵ ਉੱਤੇ ਦਇਆ ਕਰਦਾ ਹੈ, ਹਰੇਕ ਦਿਲ ਦੀ ਜਾਣਦਾ ਹੈ, ਬੜਾ ਹੀ ਦਿਆਲੂ ਤੇ ਪਾਲਣ ਕਰਨ ਵਾਲਾ ਹੈ। ਕਾਲ ਕੁਟੰਬ ਲੋਭ ਮੋਹ ਨਾਸੈ, ਜੀ ਜਾ ਕੈ ਪ੍ਰਭ ਬਸੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਆ ਵਸਦਾ ਹੈ, ਉਸ ਦੇ ਅੰਦਰੋਂ ਮੋਹ ਲੋਭ ਦੇ ਦੁਖਦਾਈ ਕੰਡੇ ਵਾਂਗ ਚੁੱਭਦਾ ਰਹਿਣ ਵਾਲਾ ਮੌਤ ਦਾ ਸਹਿਮ ਦੂਰ ਹੋ ਜਾਂਦਾ ਹੈ। ਸੋ ਪ੍ਰਸੰਨ ਦੇਵਾ ਸਫਲ ਸੇਵਾ ਭਈ ਪੂਰਨ ਘਾਲਾ। ਹੇ ਮਨ, ਜਿਸ ਮਨੁੱਖ ਉੱਤੇ ਪ੍ਰਭੂ ਦੇਵ ਦੀ ਚੰਗੀ ਤਰ੍ਹਾਂ ਪ੍ਰਸੰਨ ਹੋ ਜਾਣ, ਉਸ ਦੀ ਕੀਤੀ ਸੇਵਾ ਨੂੰ ਫਲ ਲੱਗ ਪੈਂਦਾ ਹੈ, ਉਸ ਦੀ ਕੀਤੀ ਮਿਹਨਤ ਸਿਰੇ ਚੜ੍ਹ ਜਾਂਦੀ ਹੈ। ਬਿਨਵੰਤ ਨਾਨਕ ਇਛ ਪੁੰਨੀ ਜਪਤ ਦੀਨ ਦਿਆਲਾ। ਨਾਨਕ ਬੇਨਤੀ ਕਰਦਾ ਹੈ, ਗਰੀਬਾਂ ਉੱਤੇ ਦਇਆ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਜਪਿਆਂ ਹਰੇਕ ਇੱਛਾ ਪੂਰੀ ਹੋ ਜਾਂਦੀ ਹੈ।